ਸ਼੍ਰੀ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਤੁਹਾਡਾ ਜਿਹੜਾ ਤੁਹਾਡੇ ਬ੍ਰਦਰ ਦੇ ਨਾਲ ਵਿਵਾਦ ਹੈ, ਉਹ ਤੁਹਾਡੀ ਵੰਡ ਦਾ, ਘਰੇਲੂ ਵੰਡ ਦਾ।
ਹਾਂਜੀ। ਹਾਂਜੀ ਹਾਂਜੀ, ਘਰੇਲੂ ਵੰਡ ਹੈ, ਹਾਂਜੀ।
ਹਾਂਜੀ, ਉਹ ਕੀ ਮਸਲਾ ਜੀ?
ਮਤਲਬ ਕਿ ਜੀ ਸਾਡਾ ਅੱਗੇ ਜਗ੍ਹਾ ਸਾਂਝੀ ਹੈ, ਸਾਂਝੀ ਕੀ ਮੈਂ ਮੁੱਲ ਲਈ ਉਹ ਅਤੇ ਮਗਰੋਂ ਧੱਕਾ ਕਰ ਰਿਹਾ। ਮੈਨੂੰ ਕਹਿੰਦਾ ਇੱਥੋਂ ਦੇਣਾ ਨਹੀਂ ਤੈਨੂੰ, ਕੁਛ ਨਹੀਂ ਦੇਣਾ। ਮੈਂ ਘਰ ਬਣਾਉਣਾ ਚਾਹੁੰਦਾ ਸੀ, ਕਹਿੰਦਾ ਮੈਂ ਨਹੀਂ ਦੇਣਾ ਕੁਛ ਵੀ।
ਕਿੰਨੀ ਜਗ੍ਹਾ ਜੀ ਉਹ?
ਇਹ ਜਗ੍ਹਾ ਹੈਗੀ ਜੀ ਪੰਜ ਕਨਾਲ ਅਤੇ ਛੇ ਕੁ ਮਰਲੇ ਆ।
ਸਾਰੀ ਰਜਿਸਟਰੀ ਵਾਲੀ ਹੈ ਜੀ?
ਨਹੀਂ ਨਹੀਂ, ਤਿੰਨ ਕਨਾਲ ਅਤੇ ਛੇ ਮਰਲੇ ਜਿਹੜੀ ਉੱਦਾਂ ਤਾਂ ਇਹਦੇ ਸਾਡੇ ਫਾਦਰ ਸਾਹਿਬ ਨੇ ਕਬਜ਼ਾ ਕੀਤਾ ਸੀ।
ਬਾਕੀ ਲਾਲ ਕੀਰ ਲਾਲ ਕੀਰ ਵਾਲੀ ਹੈ।
ਦੋ ਦੋ ਕਨਾਲ ਅਸੀਂ ਮੁੱਲ ਲਈ ਸੀ, ਉਹ ਪੈਸੇ ਮੈਂ ਭੇਜੇ ਸੀ ਅਤੇ ਉਹਦੇ ਵਿੱਚ ਇੱਕ ਇੱਕ ਕਨਾਲ ਦੋਹਾਂ ਦੇ ਨਾਂ ਲਾਤਾ, ਇੱਕ ਨਾਲ ਆਪਣੇ ਨਾਮ ਅਤੇ ਇੱਕ ਮੇਰੇ ਨਾਂ 'ਤੇ ਦਿੱਤਾ।
ਠੀਕ ਹੈ ਜੀ। ਮਤਲਬ ਰੌਲਾ ਤਾਂ ਇਸ ਘਰ ਦਾ ਹੀ ਆ, ਪੰਜ ਕਨਾਲ ਦੀ ਵੰਡ ਦਾ ਹੈ ਜਾਂ ਜ਼ਮੀਨ ਦੀ ਵੰਡ ਦਾ ਵੀ ਰੌਲਾ?
ਨਹੀਂ, ਜ਼ਮੀਨ ਤੋਂ ਉੱਧਰ ਜ਼ਮੀਨ ਹਾਲੇ ਵੰਡੀ ਨਹੀਂ, ਤਕਸੀਮ ਨਹੀਂ ਹੋਈ।
ਹਾਂਜੀ, ਠੀਕ ਹੈ।
ਉਹ ਤੁਹਾਡੇ ਕੋਲ ਬੈਠ ਕੇ ਤਾਂ ਇਹਦੇ ਕੋਲ ਬੈਠ ਕੇ ਤਾਂ, ਪਰ ਇਹਨੇ ਵਿੱਚ ਮਾੜੀ ਮੈਨੂੰ ਦਿੱਤੀ, ਉਹ ਚੰਗੀ ਆਪ ਰੱਖੀ।
ਉਹਦਾ ਮਤਲਬ ਮਤਲਬ ਦੋ ਦੀ ਵੰਡ ਤੁਹਾਡੇ ਕੋਲ ਆਪਣੀ ਆਪਣੀ ਹੋਈ ਹੈ,
ਉਹ ਹਾਲੇ ਵੰਡ ਵਰਬਲੀ ਹੋਈ ਹੈ ਤਾਂ ਹਾਲੇ ਤਕਸੀਮ ਨਹੀਂ ਹੋਈ।
ਉਹਦੀ ਹੋਈ ਹੈ ਬਦਲੀ, ਮਤਲਬ ਜ਼ਮੀਨ ਦਾ ਨਹੀਂ ਰੌਲਾ ਇਹਦੇ 'ਚ, ਇਹਦਾ ਹੀ ਘਰ ਦਾ ਹੀ ਹੈ।
ਹਾਂ, ਜ਼ਮੀਨ ਇਹ ਇਹਦਾ ਹੀ ਸਿਰਫ ਰੌਲਾ ਕਿ ਘਰ ਬਣਾਉਣਾ ਸੀ, ਮੈਂ ਰਿਟਾਇਰ ਹੋ ਕੇ ਆਇਆ ਅਤੇ ਮੈਂ ਘਰ ਬਣਾਉਣਾ, ਇਹਦਾ ਰੌਲਾ ਇਕੱਲਾ।
ਠੀਕ ਹੈ ਜੀ। ਕਦੋਂ ਨਹੀਂ ਮੰਨਦਾ ਜੀ ਉਹ?
ਪਤਾ ਨਹੀਂ ਈਗੋ ਉਹਦੀ ਈਗੋ ਹੋਊਗੀ ਕਿੱਦਾਂ, ਪਹਿਲਾਂ ਤੋਂ ਇੱਦਾਂ ਦਾ ਸੁਭਾਅ, ਦੇਣਾ ਨਹੀਂ ਕਿਸੇ ਨੂੰ ਕੁਛ, ਲੈਣਾ ਹੀ ਲੈਣਾ।
ਪਰਿਵਾਰ ਤੁਹਾਡਾ ਜੁਆਇੰਟ ਹੀ ਉਹਦਾ ਸਾਰਾ ਸੀ?
ਨਹੀਂ, ਜੁਆਇੰਟ ਸੀਗਾ ਪਹਿਲਾਂ ਪਹਿਲਾਂ ਅੱਜ ਤੱਕ ਤਾਂ ਇਕੱਠੇ ਰਹੇ ਹਾਂ। ਹੁਣ ਜਦੋਂ ਮੈਂ ਬਾਹਰੋਂ ਆਇਆ ਤਾਂ ਮੈਂ ਬੈ ਪੈਸੇ ਇਹਨੂੰ ਘੱਲਦਾ ਰਿਹਾ, ਜ਼ਮੀਨ ਲੈਂਦਾ ਰਿਹਾ, ਬਾਕੀ ਚੀਜ਼ ਜਿਹੜੀ ਸਾਡੀ ਜ਼ਮੀਨ ਇੰਨੀ ਜ਼ਿਆਦਾ ਨਹੀਂ ਅਤੇ ਅੱਠ ਖੇਤ ਮੈਂ ਮੁੱਲ ਲੈ ਲਿਆ ਆਪਣੇ ਪੈਸੇ ਮੇਰੇ ਕੇ, ਇਹਨੂੰ ਅੱਧੋ ਅੱਧ ਕਰੇ। ਮੈਂ ਤਾਂ ਬੋਰ ਨਹੀਂ, ਮੈਂ ਕੋਈ ਨਹੀਂ, ਚੱਲ ਦੋਨੇ ਭਰਾ ਇਕੱਠੇ ਹੀ ਆ। ਆਹ ਵੀ ਜਿਹੜੀ ਮੈਂ ਲਈ ਸੀ ਵੀ ਅੱਧ ਕਰ ਲਈ, ਮੈਂ ਕਿਹਾ ਕੋਈ ਨਹੀਂ, ਇਕੱਠੇ ਰਹਿੰਦੇ ਹਾਂ। ਹੁਣ ਜਦੋਂ ਮੈਨੂੰ ਆ ਕੇ ਮੈਂ ਕਿਹਾ ਘਰ ਬਣਾਉਣਾ ਮੈਨੂੰ, ਮੈਂ ਰਿਟਾਇਰ ਹੋ ਗਿਆ, ਮੈਂ ਵੀ ਚਾਹੁੰਦਾ ਅਖੀਰਲੇ ਦਿਨ ਪਿੰਡ, ਅਤੇ ਕਹਿੰਦਾ ਘਰ ਨਹੀਂ ਬਣਾਉਂਦਾ, ਬਾਹਰ ਬਣਨਾ, ਇੱਥੇ ਨਹੀਂ, ਇਹ ਸਾਰਾ ਮੇਰਾ ਕਬਜ਼ਾ ਕਰ ਲਿਆ।
ਤੁਸੀਂ ਕਿਹੜੀ ਕੰਟਰੀ ਤੋਂ ਆਏ?
ਮੈਂ ਜੀ ਸਕਾਟਲੈਂਡ ਤੋਂ।
ਜੋਬ ਕਰ ਸਰਕਾਰੀ?
ਨਹੀਂ ਨਹੀਂ, ਮੇਰੇ ਕੋਲ ਆਪਣੇ ਬਿਜ਼ਨਸ 'ਤੇ।
ਆਪਣਾ ਬਿਜ਼ਨਸ, ਠੀਕ ਹੈ, ਠੀਕ।
ਹਾਂਜੀ।
ਹੁਣ ਤੁਸੀਂ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਆਏ ਨੂੰ ਇੱਥੇ?
ਮੈਨੂੰ ਹੋ ਗਏ ਛੇ ਕੁ ਵੀਕਾਂ ਹੋ ਗਈਆਂ।
ਠੀਕ ਹੈ।
ਹਾਂਜੀ।
ਤਾਂ ਛੇ ਵੀਕ ਦੋ ਤਿੰਨ ਆਏ ਹੋਏ ਆ, ਤੁਸੀਂ ਵੰਡ ਦੀ ਗੱਲ ਪਹਿਲਾਂ ਨਹੀਂ ਕੀਤੀ?
ਪਹਿਲਾਂ ਵੀ ਕਿ ਜਦੋਂ ਅਸੀਂ ਪਹਿਲਾਂ ਆਏ ਨਾ, ਮੈਂ ਉਹਨੂੰ ਅਸੀਂ ਆਏ ਸੀ, ਮੈਂ ਸੀਗਾ ਨਵੰਬਰ ਚਾਰ ਨੂੰ ਗਿਆ ਸੀ ਇੱਥੋਂ, ਨਹੀਂ ਦਸੰਬਰ ਚਾਰ, ਮੈਂ ਉਦੋਂ ਵੀ ਛੇ ਸੱਤ ਵੀਕਾਂ ਰਹੇ ਸੀ। ਇਹ ਇਹ ਆਇਆ ਜਾ ਕੇ ਨਵੰਬਰ ਨੂੰ, ਆ ਕੇ ਮੇਰੇ ਨਾਲ ਗੱਲ ਕੀਤੀ, ਉਦੋਂ ਰੌਲਾ ਪਾਉਣ ਲੱਗਾ ਮੈਂ ਨਹੀਂ ਦੇਣੀ, ਕਹਿੰਦਾ ਬਾਹਰ ਮੁੰਡਾ ਵਾ। ਫਿਰ ਮੈਂ ਇਹਨੂੰ ਬਥੇਰਾ ਇੱਥੇ ਪੰਚਾਇਤ ਵੀ ਕੀਤੀ, ਪਿੰਡ ਦੇ ਪੰਚਾਇਤ, ਪਹਿਲਾਂ ਰਿਸ਼ਤੇਦਾਰਾਂ ਨੂੰ ਸੱਦਿਆ, ਉਹਨਾਂ ਕੋਲ ਵੀ ਕਹਿੰਦਾ ਮੈਂ ਨਹੀਂ ਦੇਣੀ, ਜੋ ਮਰਜ਼ੀ ਕਰ ਲਓ। ਫਿਰ ਪੰਚਾਇਤ ਨੂੰ ਸੱਦਿਆ, ਇਹ ਸਾਡੇ ਇੱਥੇ ਦਾ ਸਰਪੰਚ ਸਾਹਿਬ ਅਤੇ ਹੋਰ ਇੱਕ ਦੋ ਰਿਸ਼ਤੇਦਾਰਾਂ ਨੂੰ ਗਏ, ਹੁਣ ਕਹਿੰਦਾ ਬਾਹਰ ਨਿਕਲ ਜਾ, ਮੈਂ ਨਹੀਂ ਦੇਣੀ, ਜੋ ਮਰਜ਼ੀ ਕਰ ਲਓ। ਫਿਰ ਧੱਕਾ ਧੱਕਾ ਕਰਨ ਲੱਗ ਪਿਆ ਸਾਨੂੰ।
ਠੀਕ ਹੈ।
ਫਿਰ ਇਹਨੇ ਫਿਰ ਮੈਂ ਰਿਪੋਰਟ ਕੀਤੀ ਸੀ, ਮੈਂ ਕਿਹਾ ਹੁਣ ਤੂੰ ਕਰਦਾ ਨਹੀਂ। ਫਿਰ ਕਰੀ ਫਿਰ ਰਿਸ਼ਤੇਦਾਰ ਸੱਦੇ ਕਰਦੇ ਸੱਦੇ ਵੀ ਹਾਲੇ ਕੀ ਮੰਨ ਨਹੀਂ ਮੰਨਿਆ ਕਿਸੇ ਦੀ ਗੱਲ।
ਮਤਲਬ ਪਹਿਲਾਂ ਦੀ ਗੱਲ ਹੈ, ਪਿਛਲੇ ਸਾਲ ਦੀ।
ਪਹਿਲਾਂ ਪਿਛਲੇ ਸਾਲ ਦੀ ਹੁਣ, ਹਾਂਜੀ, ਨਵੰਬਰ ਦੀ ਅਸੀਂ ਚੱਲ ਗਏ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਅਦ 'ਚ ਮੈਂ ਕਿਹਾ ਇਹ ਤਾਂ ਕੰਮ ਖਰਾਬ ਹੈ। ਮੈਂ ਜਾਣ ਲੱਗਿਆ ਇੱਥੇ ਫਿਰ ਰਿਪੋਰਟ ਦੇ ਗਿਆ ਮੈਂ ਪੁਲਿਸ 'ਤੇ, ਪੁਲਿਸ ਤੋਂ।
ਪੁਲਿਸ ਨੂੰ
ਇਹ ਇਹਨੇ ਮੈਨੂੰ ਪਹਿਲਾਂ ਪਰਚਾ ਮੇਰੇ 'ਤੇ ਕਰਾ, ਪਰਚਾ ਨਹੀਂ, ਰਿਪੋਰਟ ਦੇ ਗਿਆ ਸਰਪੰਚ ਨੂੰ, ਜੇ ਮੇਰੇ ਨੂੰ ਕੁਛ ਹੋ ਗਿਆ ਨਾ ਤਾਂ ਇਹ ਜ਼ਿੰਮੇਵਾਰ ਹੋਊਗਾ।
ਕੰਪਲੇਂਟ ਦੇ ਦਿੱਤੀ ਹੈ, ਜ਼ਿੰਮੇਵਾਰ ਹੈ।
ਨਹੀਂ ਅਤੇ ਮੈਂ ਕਿਹਾ ਮੈਂ ਵੀ ਰਿਟੈਲੀਏਟ ਕਰਕੇ ਮੈਂ ਵੀ ਦੇ ਦਿੱਤਾ ਇੱਕ ਵੀ ਜੇ ਮੈਨੂੰ ਕੁਛ ਹੋ ਗਿਆ ਤਾਂ ਇਹ ਜ਼ਿੰਮੇਵਾਰ ਹੈ।
ਠੀਕ ਠੀਕ।
ਅਤੇ ਮਗਰੋਂ ਇਹੀ ਕਰਦਾ, ਸਾਰੇ ਪੰਗੇ ਲੈਂਦਾ। ਮੈਂ ਕਹਿ ਕੇ ਚੱਲ ਗਿਆ। ਬਾਅਦ ਵਿੱਚ ਤੇ ਰਿਸ਼ਤਾ ਉਹਨਾਂ ਕਿਹਾ ਵੀ ਹੁਣ ਥਾਣੇ ਦੱਸ ਦਿੰਦੇ, ਹੁਣ ਦੱਸ ਕੇ ਆਏ ਵੀ ਕੋਈ ਐਸੀ ਗੱਲ ਹੋਈ।
ਤੇ ਡੀ ਐਸ ਪੀ ਕੋਲ ਜਦੋਂ ਰਿਪੋਰਟ ਗਈ, ਉਹ ਕਹਿੰਦਾ ਇਹਨੂੰ ਸੱਦਣਾ ਸੀ। ਇਹ ਉਹਨੂੰ ਸੱਦਿਆ ਗਿਆ ਨਾ ਪਹਿਲਾਂ ਤਾਂ, ਫਿਰ ਦੁਬਾਰਾ ਚੱਲ ਗਿਆ ਸੀ। ਉਹ ਕਹਿੰਦਾ ਰੌਲਾ ਕਿਉਂ ਪਾਉਂਦਾ, ਦੇ ਦੇ ਉਹਦੀ ਜ਼ਮੀਨ ਬਣਦੀ ਆ, ਇਹਨੇ ਦਿੱਤੀ ਨਹੀਂ। ਫਿਰ ਉਹਨੇ ਇੱਥੇ ਮੌਕਾ ਦੇਖਣ ਨੂੰ ਪੁਲਿਸ ਵਾਲੇ ਘੱਲੇ, ਉਹਨਾਂ ਨੂੰ ਵੜਨ ਨਹੀਂ ਦਿੰਦਾ।
ਅੱਛਾ ਜੀ।
ਗੇਟ 'ਤੇ ਰੋਕਦੇ ਰੋ ਉਹ ਵਿਚਾਰੇ ਅੱਧਾ ਘੰਟਾ ਬਾਹਰ ਖੜ੍ਹੇ ਰਹੇ। ਫਿਰ ਡੀ ਐਸ ਪੀ ਸਾਹਿਬ ਆਪ ਆਏ ਤਾਂ ਫਿਰ ਉਹਨੇ ਕਿਹਾ ਅੰਦਰ ਵੜ ਕੇ ਵੜਨ ਕਿਉਂ ਨਹੀਂ ਦਿੰਦਾ।
ਅਲਾਉਲਪੁਰ ਚੌਂਕੀ ਵਾਲੇ ਸੀ?
ਅਲਾਪੁਰ ਚੌਂਕੀ ਤੋਂ ਆਏ ਸੀ ਪਹਿਲਾਂ, ਬਾਅਦ ਵਿੱਚ ਉਹ ਫਿਰ ਲਿਆ ਅੰਦਰ ਵੜ ਗਿਆ ਤਾਂ ਅੰਦਰ ਵੜ ਕੇ ਲੰਮਾ ਪੈ ਗਿਆ, ਸਾਹ ਖਿੱਚ ਲਿਆ ਅਤੇ ਉਹ ਜਿੱਦਾਂ ਬੇਹੋਸ਼ ਹੋ ਗਿਆ ਹੁੰਦਾ। ਕਹਿੰਦਾ ਗੋਲੀ ਮਾਰ ਦਿਓ ਮੇਰੇ, ਮਾਰ ਸੁੱਟੋ, ਮੈਂ ਨਹੀਂ ਦੇਣਾ। ਉਹ ਤੇ ਡੀ ਐਸ ਪੀ ਸਾਹਿਬ ਕਹਿੰਦੇ ਇਹ ਬੰਦਾ ਮਰਿਆ ਗਲ ਪਾਉਣ ਵਾਲੀ, ਐਵੇਂ ਇਹਨੇ ਮਰ ਜਾਣਾ, ਦਫਾ ਕਰੋ ਇਹਨੂੰ, ਇਹ ਬਾਹਰ ਇਹਨੂੰ ਬਾਅਦ 'ਚ ਉੱਥੇ ਸੱਦਾਂਗੇ।
ਹੁਣ ਜਦੋਂ ਤੁਹਾਨੂੰ ਪੁਲਿਸ ਤੋਂ ਮਤਲਬ ਸੀਗਾ ਇਹਦੀ ਕੰਪਲੇਂਟ ਦਿੱਤੀ ਜਿੱਦਾਂ, ਤੇ ਤੁਹਾਡੇ ਡਿਪਟੀ ਸਾਹਿਬ ਨੇ ਤੁਹਾਨੂੰ ਬੁਲਾਇਆ ਸੀਗਾ ਜੀ ਉੱਥੇ?
ਹਾਂਜੀ। ਨਹੀਂ, ਮੈਨੂੰ ਨਹੀਂ ਬੁਲਾਇਆ ਕਿਸੇ ਨੇ ਬੁਲਾਇਆ। ਉਹਦਾ ਮੈਨੂੰ ਇੱਥੇ ਫੋਨ ਕੀਤਾ ਸੀ ਕੱਲ੍ਹ ਏ ਐਸ I, ਪਤਾ ਨਹੀਂ ਕਿ ਪਤਾ ਅੱਛਾ ਹੁਣ ਫੋਨ ਕੀਤਾ ਵੀ ਤੁਸੀਂ ਕੰਮ ਕਰ ਰਹੇ ਆ, ਕਹਿੰਦਾ ਮੈਨੂੰ ਕੈਮਰੇ 'ਤੇ ਦਿਖਦੇ ਆ, ਉਹ ਮੈਨੂੰ ਕੱਲ੍ਹ ਦਾ ਰਿਪੋਰਟ, ਤੁਸੀਂ ਕੰਮ ਬੰਦ ਕਰ ਦਿਓ।
Paramjit Singh ਲਾਲਪੁਰ ਚੌਂਕੀ ਤੋਂ।
ਮੈਂ ਕਿਹਾ ਬੰਦ ਕਰ ਦਿੰਦੇ, ਗੱਲੇ ਕੋਈ ਨਹੀਂ।
ਠੀਕ ਠੀਕ ਹੈ ਜੀ।
ਉਹ ਮੈਂ ਉਹਨੂੰ ਦੱਸਿਆ ਸੀ, ਮੈਂ ਕਿਹਾ ਇੱਕ ਕੰਧ ਕੀਤੀ ਇੰਨੀ ਕੁ ਰਹਿੰਦੀ ਅਸੀਂ, ਅਤੇ ਮੈਂ ਉਹਨੂੰ ਜ਼ਿਆਦਾ ਥਾਂ ਛੱਡਤਾ। ਕਹਿੰਦਾ ਨਹੀਂ ਕੰਮ ਬੰਦ ਕਰੋ, ਜਦੋਂ ਕੰਮ ਹੋਊਗਾ ਦੁੱਧ ਫਿਰ।
ਇਹ ਜਿਹੜੀ ਆਪਾਂ ਨੀਂਹ ਪੁੱਟੀ ਆ ਅਸੀਂ ਕੰਧ, ਉਹ ਤੇ ਹੁੰਦੇ ਦੇ ਪੱਟੀ ਆ ਜੀ ਇਹ?
ਹਾਂਜੀ। ਨਹੀਂ, ਇਹ ਨਹੀਂ, ਪਰਲੀ ਜਿਹੜੀ ਕੰਧ ਉਹਦੇ ਹੁੰਦੇ ਤੇ ਕਰ ਰਹੇ ਆ।
ਠੀਕ ਹੈ, ਠੀਕ
ਉਹ ਹੁੰਦਾ ਇੱਥੇ, ਉਹ ਅਠਾਈ ਤਰੀਕ ਨੂੰ ਗਿਆ, ਸਾਰਾ ਮਿੱਟੀ ਮਿੱਟੀ ਇੱਥੇ ਪਈ ਸੀ। ਤੈਂ ਤੋਂ ਦੱਸਿਆ ਉਹ ਜੇ ਅਸੀਂ ਅੱਠ ਫੁੱਟ ਇੱਧਰ ਨੂੰ ਕੰਧ ਬਣਦੀ ਸੀ ਇਹਦੇ ਨਾਲ।
ਠੀਕ ਹੈ
ਫਿਰ ਮੈਂ ਕਿਹਾ ਉਹਨੂੰ ਬਿਲਡਰ ਨੂੰ, ਮੈਂ ਕਿਹਾ ਤੂੰ ਇੱਧਰ ਕਰ ਦੇ, ਕੋਈ ਨਹੀਂ, ਇੱਕ ਨਹੀਂ ਪਈ ਸੀ ਪਹਿਲਾਂ, ਨਹੀਂ ਸੀ ਹੋਰ।
ਜੀ। ਉਹ ਵੀ ਛੱਡ ਦਿੱਤਾ ਹੋਊਗਾ।
ਮੈਂ ਕਿਹਾ ਇੱਧਰ ਚੱਕ ਦੇ। ਫਿਰ ਇੱਥੇ ਆ ਕੇ ਇਹਦਾ ਕਸ਼ਟ ਹੁੰਦਾ ਸੀ ਮੂਹਰੇ ਜਿਹੜਾ ਉੱਤੇ ਬਰਾਂਡਾ ਜਿਹਾ, ਮੈਂ ਕਿਹਾ ਢੋਣਾ ਕੁਛ ਨਹੀਂ,
ਠੀਕ ਹੈ।
ਉਹ ਵੀ ਧੱਕੇ ਨਾਲ ਹੀ ਕਬਜ਼ਾ ਕਰ ਲਿਆ ਉਹਦਾ।
ਮੈਂ ਕਿਹਾ ਇਹਨੂੰ ਚਾਰ ਪੰਜ ਫੁੱਟ, ਫਿਰ ਨੌ ਫੁੱਟ ਇੱਧਰੋਂ ਮੈਂ ਉਹ ਵੀ ਕਰਾਈ। ਮੈਂ ਕਿਹਾ ਇਹਦਾ ਕਿਚਨ ਹੈ ਇੱਥੇ, ਬਰਾਂਡਾ ਜਿਹਾ, ਇਹਨੂੰ ਮੂਹਰੇ ਵਿਹੜਾ ਜਿਹਾ ਛੱਡ। ਉਹ ਹਾਲੇ ਕੋਈ ਨਾ, ਕਹਿੰਦਾ ਤੂੰ ਕਿਉਂ ਛੱਡਦਾ, ਤੇਰੇ ਨਾਲ ਇੱਦਾਂ ਕਰ ਰਿਹਾ। ਮੈਂ ਕਿਹਾ ਕੋਈ ਨਹੀਂ, ਕਰ ਹੀ ਬਣਾਉਣਾ ਤੇਰੀ ਜਗ੍ਹਾ। ਨੌ ਫੁੱਟ ਪੂਰਾ ਛੱਡਿਆ ਇੱਧਰੋਂ ਪਿੱਛੇ ਵੀ ਮੂਹਰੇ। ਹੁਣ ਉਹ ਜੇ ਕੰਧ ਕਰਦੇ, ਪਿਛਲੀ ਕੰਧ ਹੋਈ ਉਹਦੀ ਆਹ ਜਿਹੜੇ ਕੰਧ ਕਰਨ ਲੱਗੇ, ਇੱਥੋਂ ਉਹ ਕੈਮਰਾ ਮੂਹਰੇ ਲੱਗਾ, ਦੇਖ ਕੇ ਰਿਪੋਰਟ ਕਰਤੀ, ਕਹਿੰਦਾ ਨਹੀਂ ਬਣੂ। ਉਹ ਫਿਰ ਆ ਗਿਆ ਤਾਂ ਨਹੀਂ, ਅਸੀਂ ਬੰਦ ਕਰਤਾ ਕੰਮ, ਉੱਧਰ ਪਿਆ ਹੁਣ।
ਅੱਛਾ ਜੀ, ਹੁਣ ਅੰਕਲ ਜੀ ਜਿਹੜਾ ਪੰਚਾਇਤ ਵੀ ਹੋਈ ਤੁਹਾਡੀ ਇਸ ਮਾਮਲੇ ਸੰਬੰਧੀ ਤੁਹਾਡੀ,
ਹਾਂ, ਦੋ ਵਾਰੀ ਕਰ ਚੁੱਕੇ, ਦੋ ਵਾਰੀ ਪੰਚਾਇਤ ਆ ਚੁੱਕੀ ਇੱਥੇ।
ਉਹਦੇ ਵਿੱਚ ਕੀ ਹੋਇਆ ਜੀ?
ਉਹਦੇ ਵਿੱਚ ਪੰਚਾਇਤ ਵਾਲੇ ਇਹਨੂੰ ਕਹਿਣ ਗਏ ਸੀ ਪਹਿਲਾਂ ਤਾਂ ਉਹਨੂੰ ਕਹਿੰਦੇ ਸੀ ਇੱਥੇ ਆ, ਇੱਥੇ ਨਹੀਂ, ਉਹ ਕਹਿੰਦੇ ਅਸੀਂ ਜਾਂਦੇ ਪੰਚਾਇਤ ਦੇ ਕੋਲ। ਜਿਸ ਵੇਲੇ ਇਹਦੇ ਕੋਲ ਗਏ ਤਾਂ ਉਹ ਕਹਿੰਦੇ ਸੀ ਤੂੰ ਇੱਦਾਂ ਕਰ ਲਾ, ਦੇ ਦੇ ਉਹਨੂੰ। ਕਹਿੰਦਾ ਉਹ ਕਹਿੰਦਾ ਜਿੰਨਾ ਥੋੜ੍ਹਾ ਬਹੁਤਾ ਦੇ ਤਾਂ ਸਹੀ ਇਹਨੂੰ ਘਰ ਬਣਾਉਣ ਨੂੰ। ਕਹਿੰਦਾ ਮੈਂ ਨਹੀਂ ਦੇਣਾ, ਬਾਹਰ ਨਿਕਲ, ਮੈਂ ਦੇਣਾ ਹੀ ਕੁਛ ਨਹੀਂ। ਕਹਿੰਦਾ ਉਹਨੂੰ ਬਣਾਉਣਾ ਖੂਹ 'ਤੇ ਬਣਾ ਲਿਓ, ਪਰੇ ਜਾਂਦੇ, ਇਸ ਜਗ੍ਹਾ 'ਤੇ ਉਹਨੂੰ ਕੋਈ ਨਹੀਂ ਦੇਣਾ।
ਪੰਚਾਇਤ ਨੇ ਵੀ ਮਤਲਬ ਬਿਹੇਵ ਦਾ ਸਹੀ ਨਹੀਂ ਕੀਤਾ ਨਾ, ਮਾੜਾ ਬਿਹੇਵ ਕੀਤਾ।
ਪੰਚ ਬਹੁਤ ਮਾੜਾ, ਬਹੁਤ ਮਾੜਾ, ਬਹੁਤ ਮਾੜਾ, ਬਹੁਤ ਮਾੜਾ।
ਠੀਕ ਹੈ, ਠੀਕ ਹੈ। ਬਾਕੀ ਤੁਸੀਂ ਜਿੱਦਾਂ ਇਹ ਅਹ, ਜੋ ਵੀ ਜਗ੍ਹਾ ਖਰੀਦੀ ਆ, ਕਿ ਪੈਸੇ ਮਤਲਬ ਸਾਰੇ ਤੁਹਾਡੇ ਲੱਗੇ ਜੀ?
ਹਾਂਜੀ ਹਾਂਜੀ। ਨਹੀਂ ਨਹੀਂ, ਇੱਦਾਂ ਹੋਈ ਨਾ, ਮੈਂ ਪਹਿਲਾਂ ਵੀ ਜ਼ਮੀਨ ਵੀ ਹੋਰ ਵੀ ਖਰੀਦੀ ਸਾਰੀ, ਇਹਨੂੰ ਪੈਸੇ ਘੱਲਦੇ, ਇਹ ਮੇਰੇ ਤੋਂ ਪੈਸੇ ਮੰਗਵਾਉਂਦਾ ਰਿਹਾ। ਮੈਂ ਤਾਂ ਛੋਟਾ ਹੁੰਦਾ ਚੱਲ ਗਿਆ ਸੀ, ਮੈਨੂੰ ਪਤਾ ਨਹੀਂ ਸੀ। ਮੈਂ ਪੈਸੇ ਇਹਨੂੰ ਘੱਲਦਾ ਰਿਹਾ, ਜ਼ਮੀਨ ਲੈਂਦਾ ਰਿਹਾ ਅੱਠ ਕੇ ਲੈ ਕੇ, ਉਹ ਆਪ ਮੈਨੂੰ ਨਹੀਂ ਪਤਾ ਕਿਹਦੇ, ਮੈਨੂੰ ਹੁਣ ਪਤਾ ਲੱਗਾ ਉੱਧਰ ਦੀ ਆ ਉਹ।
ਹੂੰ ਹੂੰ ਹੂੰ
ਇਹ ਜਿਹੜੀ ਜ਼ਮੀਨ ਆ, ਇਹ ਤਿੰਨ ਕਨਾਲ, ਸਾਢੇ ਤਿੰਨ ਕਨਾਲ ਸਾਡਾ ਕਬਜ਼ਾ ਬਹੁਤ ਚਿਰ ਦਾ, ਅਸੀਂ ਛੋਟੇ ਛੋਟੇ ਹੁੰਦੇ ਸਾਡੇ ਫਾਦਰ ਸਾਹਿਬ ਦਾ।
ਲਾਲਚੀ ਅੰਦਰ।
ਠੀਕ ਹੈ, ਠੀਕ ਹੈ ਜੀ।
ਦੋ ਕਨਾਲ ਕਹਿੰਦਾ ਸਾਡੇ ਇੱਥੇ ਸੀਗੇ, ਉਹ ਵੇਚਦੇ ਪਹਿਲਾਂ ਵੇਚਦੇ ਨਹੀਂ ਤੇ ਉਹ ਬਾਅਦ 'ਚ ਕਹਿੰਦੇ ਅਸੀਂ ਵੇਚ ਦੇਣੀ ਹੈ। ਔਰਤ ਦੀ ਬੁੱਢੀ ਹੋਈ ਤੇ ਉਹ ਮਰਨ ਤੋਂ ਪਹਿਲਾਂ ਉਹ ਵੇਚ ਗਏ। ਦੋ ਕਨਾਲ ਸੀ। ਇਹਨੇ ਪੈਸੇ ਮੈਨੂੰ ਕਹਿੰਦਾ ਪੈਸੇ ਕੱਲ੍ਹ ਵੇਚਦੇ, ਮੈਂ ਪੈਸੇ ਸਾਰੇ ਘੱਲੇ ਉਹਦੇ।
ਉਹ ਉਹ ਇਹਨੇ ਲੈ ਲਈ ਤੇ ਉਹ ਆਪਣੇ ਨਾਂ ਇੱਕ ਨਾਂ ਤੇ ਇੱਕ ਮੇਰੇ। ਫਿਰ ਇਹਨੂੰ ਕਹਿੰਦਾ ਬਾਉਂਡਰੀ ਵਾਲ ਕਰਨੀ ਹੋ, ਉਹਦੇ ਪੈਸੇ ਮੇਰੇ ਤੋਂ ਮੰਗਾ ਲੈ। ਫਿਰ ਇੱਥੇ ਕਹਿੰਦਾ ਇੱਥੇ ਮਕਾਨ ਵੀ ਥੋੜ੍ਹੇ ਜਿਹੇ ਛੱਤਣੇ ਆ, ਕਹਿੰਦਾ ਉੱਥੇ ਹਵੇਲੀ ਜਿਹੀ ਬਣਾਉਣੀ, ਇਹ ਤਾਂ ਉੱਤੇ ਮਕਾਨ ਦੇ ਇੱਕ ਉਰਲਾ ਪੱਤਾ ਮੇਰੇ ਤੋਂ ਪੈਸੇ ਮੰਗਾ ਕੇ, ਮੈਂ ਕਿਹਾ ਚਲ ਬਣਾਉਂਦਾ ਉਹ ਘਰ ਦੇ ਮੂਹਰੇ ਆਪਣੀ ਜਗ੍ਹਾ ਹੀ ਆ, ਉਹ ਪੈਸੇ ਬਣਾ। ਹੁਣ ਬਾਅਦ ਵਿੱਚ ਉਹ ਪਰੇ ਸ਼ੈੱਡਾਂ ਇਹਨੇ ਬਣਾਈਆਂ ਆਪਣੀਆਂ, ਉਹ ਪਰੇ ਬੜ ਬੜੀਆਂ ਸ਼ੈੱਡਾਂ ਬਣਾ ਲਈਆਂ, ਮੈਨੂੰ ਨਹੀਂ ਪਤਾ ਉਹਨਾਂ ਦੇ ਸ਼ੈੱਡਾਂ, ਮੈਂ ਤਾਂ ਆ ਕੇ ਦੇਖਿਆ ਬੜ ਬੜੀਆਂ ਸ਼ੈੱਡਾਂ ਬਣਾ ਲਈਆਂ। ਹੁਣ ਮੈਨੂੰ ਕਹਿੰਦਾ ਮੇਰਾ ਸਾਰਾ ਬਣਿਆ ਤੇ ਬਿਨਾਂ ਧੱਕੇ ਨਾਲ ਬਣਾਈਆਂ ਸਾਰਾ ਕੁਛ, ਧੱਕੇ ਨਾਲ ਬਣਾ ਮੈਨੂੰ ਕਹਿੰਦਾ ਸਾਰਾ ਮੇਰਾ, ਤੈਨੂੰ ਦੇਣਾ ਨਹੀਂ ਕੁਛ।
ਉਹ ਇਹਨੇ ਮਲਾਪ ਬਣਾਈ ਆਪਣੇ ਖਰਚੇ,
ਉਹ ਪਰਲੀਆਂ ਸ਼ੈੱਡਾਂ ਵੱਡੀਆਂ ਦੋ ਇਹਨਾਂ ਬਣੀਆਂ ਤਾਂ ਮੇਰੇ ਪੈਸੇ ਲੱਗੇ, ਉਹਦੇ ਸ਼ੈੱਡਾਂ 'ਚ ਨਹੀਂ ਮੇਰਾ ਪੈਸਾ ਕੋਈ ਵੀ ਲੱਗਾ।
ਬਾਕੀ ਸਾਰੇ ਤੁਹਾਡੇ ਪੈਸੇ ਬਣੇ। ਠੀਕ ਹੈ ਜੀ।
ਆਹ ਜਿਹੜੇ ਆਹ ਅੱਜ ਮੂਹਰੇ ਮਕਾਨ ਇਹ ਸਾਰੇ ਮੇਰੇ ਹੀ ਪੈਸੇ ਲੱਗੇ ਹੋਏ ਤੇ ਇਹ ਬਾਊ- ਬਾਉਂਡਰੀ ਵਾਲ 'ਤੇ ਮੇਰੇ ਲੱਗੇ। ਇੱਕ ਸ਼- ਸ਼ੈੱਡਾਂ ਬਣਾਈਆਂ, ਸ਼ੈੱਡਾਂ ਬਣਾ ਕੇ ਕਹਿੰਦਾ ਮੈਂ ਕਬਜ਼ਾ ਕਰ ਲਿਆ, ਨਹੀਂ ਨਹੀਂ ਦੇਣਾ। ਹੁਣ ਕਬਜ਼ਾ ਕਰਕੇ ਬੈਠਾ।
ਇਹਦੇ ਜਿਹੜੇ ਬੱਚੇ ਆ ਜੀ ਸੁਰਜੀਤ ਸਿੰਘ ਦੇ,
ਬੱਚੇ ਇਹਦੇ ਦੋ ਮੁੰਡੇ ਤੇ ਇੱਕ ਕੁੜੀ ਆ। ਇੱਕ ਮੁੰ ਇੱਕ ਕੁੜੀ ਤਾਂ ਪਹਿਲਾਂ ਸ਼ਾਦੀ ਉੱਚ ਹੋ ਕੇ ਚਲ ਗਈ ਸੀ ਅਮਰੀਕਾ 'ਚ। ਦੂਆ ਮੁੰਡਾ ਵੀ ਵੀਹ ਕੁ ਸਾਲ ਹੋ ਗਏ, ਕਿ ਵੀਹ ਤੋਂ ਉੱਤੇ ਹੋਣ, ਵੀਹ ਬਾਈ ਸਾਲ ਹੋ ਗਏ ਉਹਨੂੰ ਅਮਰੀਕਾ ਗਿਆ ਨੂੰ। ਦੂਸਰਾ ਜਿਹੜਾ ਵੱਡਾ ਉਹ ਖੇਤੀ ਕਰਦਾ ਸੀ।
ਮਤਲਬ ਉਹ ਜਿੱਦਾਂ ਉਹ ਇੱਥੇ ਰਹਿੰਦੇ ਸੀਗੇ, ਉਹ ਤਾਂ ਨਹੀਂ ਵਿਰੋਧ ਵਗੈਰਾ ਤੁਹਾਡਾ ਕਰਦਾ?
ਹਾਂ, ਉਹ ਨਹੀਂ ਨਹੀਂ ਉਹ ਕੋਈ ਨਹੀਂ, ਮੁੰਡੇ ਮੇਰੇ ਨਾਲ ਚੰਗੇ ਸਾਰੇ, ਸਾਰੀ ਫੈਮਿਲੀ ਚੰਗੀ ਸੀ, ਇਹ ਵੀ ਚੰਗਾ ਹੀ ਸੀ। ਆਹ ਦੋ ਕੁ ਸਾਲ ਹੀ ਹੋਏ ਆ।
ਮਤਲਬ ਜਦੋਂ ਤੁਸੀਂ ਵੰਡ ਦਾ ਕਹਿਤਾ ਉਦੋਂ ਤੋਂ
ਜਦ ਮੈਂ ਜਦ ਜਦ ਮੈਂ ਕਿਹਾ ਮੈਂ ਕਿਹਾ ਵੰਡ ਲੈਣਾ ਤਾਂ ਉਦੋਂ ਕਹਿੰਦਾ ਉਹ ਪਹਿਲਾਂ ਬੜਾ ਸੋਹਣਾ ਪੈਸੇ ਜੇ ਪੈਸੇ ਕੱਲੀ ਉਹ ਠੀਕ ਸੀਗਾ।
ਵਾਹਿਗੁਰੂ।
ਹੁਣ ਮੈਂ ਉਹਦੇ ਮੈਂ ਕਿਹਾ ਮੈਂ ਵੀ ਹੁਣ ਰਿਟਾਇਰ ਹੋ ਗਿਆ, ਮੈਂ ਕਿਹਾ ਆ ਕੇ ਘਰ ਬਣਾਈਏ ਕੁਛ, ਸਾਰੀ ਉਮਰ ਬਾਹਰ ਨੇ ਆਪਣੇ ਪਿੰਡ ਬਣਾਈ। ਉਦੋਂ ਹੋ ਗਿਆ, ਕਹਿੰਦਾ ਤੂੰ ਕਰਕੇ ਦਊਂ ਉੱਥੇ ਰਹਿ, ਇੱਥੇ ਕਰਨਾ। ਹੁਣ ਜਦੋਂ ਮੈਂ ਇੱਥੇ ਵੀ ਆਇਆ ਸੀ ਨਾ ਪਿਛਲੇ ਸਾਲ, ਇੱਥੇ ਆਇਆ ਤਾਂ ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਇੱਥੇ ਅਲਮਾਰੀ ਕੋਈ ਨਹੀਂ ਘਰ ਦੇ ਵਿੱਚ, ਮੈਂ ਕੱਪੜੇ ਟੰਗਣੇ ਕਿੱਥੇ ਟੰਗਾ, ਦੋ ਅਲਮਾਰੀਆਂ ਸੀ ਉਹ ਸਾਰੀਆਂ ਭਰੀਆਂ, ਚਾਬੀ ਪਤਾ ਨਹੀਂ ਕਿਹਨੂੰ ਦੇ ਦੇ। ਕਹਿੰਦਾ ਇੱਥੇ ਕਰਦਾ, ਤੈਨੂੰ ਕਿਹਨੂੰ ਕਿਹਾ ਸੀ ਇੱਥੇ ਹੁਣ ਉਹ ਬਟਾਲੇ ਬਟਾਲੇ ਮੇਰੇ ਹੈਗੇ ਸਹੁਰੇ।
ਅੱਛਾ ਜੀ।
ਕਹਿੰਦਾ ਬਟਾਲੇ ਜਾ ਇੱਥੇ ਕਰਦਾ ਫਿਰਦਾ। ਉਹ ਮੈਂ ਕਿਹਾ ਮੈਂ ਰਹਿਣਾ ਆਪਣੇ ਘਰ। ਕਹਿੰਦਾ ਤੇਰਾ ਘਰ ਤੈਨੂੰ ਕਿਹਨੂੰ ਕਿਹਾ ਸੀ ਤੇਰਾ ਘਰ ਥਾਂ ਨਾਂ ਲਿਖਿਆ ਸੀ ਇਹਨਾਂ ਦੇ। ਕਹਿੰਦਾ ਤੂੰ ਉੱਥੇ ਰਹਿ, ਇੱਥੇ ਨਹੀਂ ਤੇਰਾ ਕੰਮ। ਕਹਿੰਦਾ ਕਹਿੰਦਾ ਉੱਥੇ ਕੋਲ ਬਥੇਰੀਆਂ ਅਲਮਾਰੀਆਂ ਉਹਨਾਂ ਕੋਲ। ਉਹ ਮੈਂ ਕਿਹਾ ਮੈਂ ਅਲਮਾਰੀ ਚਾਹੀਦੀ ਪੱਟ ਇੱਥੇ ਕਿੱਥੇ ਕੱਪੜੇ। ਫਿਰ ਕਹਿੰਦਾ ਉਹ ਸ਼ੈੱਡਾਂ ਦੇ ਕੋਲ ਪਈ ਹੈ ਸ਼ੈੱਡ, ਉਹਦੇ ਵਿੱਚ ਪਈ ਹੋਣੀ ਇੱਕ ਅਲਮਾਰੀ, ਉਹਨੂੰ ਸਾਫ਼ ਕਰਕੇ, ਉਹ ਟੁੱਟੀ ਜਿਹੀ ਸੀ ਕੋਈ, ਕਹਿੰਦਾ ਉਹ ਸਾਫ਼ ਕਰਕੇ ਰੱਖ ਲਈ। ਮੈਂ ਕਿਹਾ ਫਿਰ ਉਹ ਅਲਮਾਰੀ ਲਿਆਂਦੀ, ਫਿਰ ਕਾਹ ਲਿਆਂਦੀ, ਫਿਰ ਕੱਪੜੇ ਇੱਥੇ ਰੱਖਣ ਨੂੰ, ਫਿਰ ਸਾਰਾ ਸਮਾਨ ਆਪਣਾ ਕੱਢ ਲਿਆ। ਫਿਰ ਉਹ ਹੋਰ ਤੁਹਾਨੂੰ ਗੱਲ ਦੱਸਾਂ, ਮੈਂ ਜਦੋਂ ਪਿਛਲੇ ਨਾ ਬਾਰਾਂ ਤੇਰਾਂ ਸਾਲ ਪਹਿਲਾਂ ਮੈਂ ਜਿੱਦਾਂ ਅੱਜ ਜਾਣਾ ਤਾਂ ਮੇਰੇ ਕੋਲ ਪੈਸੇ ਬਚ ਗਏ ਦੋ ਕੁ ਲੱਖ ਰੁਪਈਆ। ਜਦੋਂ ਕੈਸ਼ ਸੀਗਾ, ਮੈਂ ਕਿਹਾ ਮੈਂ ਨਾਲ ਤਾਂ ਜਾ ਨਹੀਂ ਸਕਦਾ।
ਹਾਂਜੀ ਹਾਂਜੀ।
ਅਸੀਂ ਕਾ ਭੋਗਪੁਰ ਤੋਂ ਕਾਲੇ ਬੱਕਰੇ ਆ ਰਹੇ ਸੀ, ਮੇਰੀ ਸੀਗੀ ਪੰਜ ਕੁ ਵਜੇ ਫਲਾਈਟ ਸੀ, ਪੰਜ ਵਜੇ ਜਾਣਾ ਸੀ ਇੱਥੋਂ। ਇਹ ਮੈਨੂੰ ਕਹਿੰਦਾ ਵੀ ਜ- ਮੈਨੂੰ ਮੈਂ ਕਿਹਾ ਮੈਂ ਜਮ੍ਹਾਂ ਕਰਾਉਣਾ ਇੱਥੇ ਕਾਲੇ ਬੱਕਰੇ ਪੰਜਾਬ ਇੰਟਰ ਬੈਂਕ। ਕਹਿੰਦਾ ਜ- ਮੈਨੇਜਰ ਨੂੰ ਜਾਂਦਾ, ਉੱਥੇ ਲੈ ਗਿਆ ਮੈਨੂੰ। ਉੱਥੇ ਉਹ ਕਹਿ- ਕਹਿੰਦਾ ਮੈਨੇਜਰ ਮੈਨੂੰ ਕਹਿੰਦਾ ਦੋਹਾਂ ਦੇ ਨਾਂ ਤੇ ਕਹਿੰਦਾ ਤੂੰ ਪੈਸੇ ਪੂਸੇ ਕਰਦਾ ਨਾ ਇਹਦੇ ਵਿੱਚ ਜਮ੍ਹਾਂ ਕਰਾ ਦਿਆ ਕਰੂਗਾ। ਮੈਂ ਕਿਹਾ ਕੋਈ ਨਹੀਂ।
ਜੁਆਇੰਟ ਅਕਾਊਂਟ ਬਣਾਤਾ ਜੀ?
ਨਹੀਂ ਉਹ ਆਹੋ ਤਾਂ ਉਹਨੇ ਮੈਨੇਜਰ ਨੇ ਕਿਹਾ ਜੁਆਇਨ ਕਰ ਦੇ ਪੈਸੇ ਤੂੰ ਕਰਦਾ ਨਾ ਇਹਦੇ ਵਿੱਚ ਜਮ੍ਹਾਂ ਕਰ, ਤੂੰ ਵੀ ਕਢਾ ਲਿਆ ਕਰੀਂ।
ਹਾਂਜੀ ਹਾਂਜੀ ਹਾਂਜੀ।
ਤੇ ਮੈਨੇਜਰ ਮੈਨੇਜਰ ਕਹਿੰਦਾ ਤੈਨੂੰ ਬੁੱਕ ਨਹੀਂ ਮਿਲਣੀ ਹਾਲੇ, ਕੋ ਪੰਜ ਛੇ ਦਿਨ ਲੱਗ ਜਾਂਦੇ, ਬੁੱਕ ਮੈਂ ਇਹਨੂੰ ਦੇ ਦੂੰਗਾ।
ਹਾਂਜੀ। ਠੀਕ ਹੈ।
ਤੇ ਮੈਂ ਕਿਹਾ ਕੋਈ ਨਹੀਂ, ਇਹਦੀ ਗੱਲ ਭਰਾ ਹੀ ਆ ਮੇਰਾ। ਹੁਣ ਜਦੋਂ ਦਸਾਂ ਬਾਰਾਂ ਸਾਲਾਂ ਬਾਅਦ ਆਇਆ ਨਾ, ਮੈਂ ਇਹਨੂੰ ਕਿਹਾ ਵੀ ਉਹ ਆਪਣੇ ਇੱਕ ਬੁੱਕ ਹੁੰਦੀ, ਉਹ ਕਹਿੰਦੇ ਵੀ ਕਬਜ਼ਾ ਜਿਹੜਾ ਹੁੰਦਾ ਬੰਦ ਹੋ ਜਾਂਦੇ ਅਕਾਊਂਟ, ਚੱਲ ਉਹਨੂੰ ਚੱਲਦਾ ਕਰ ਲਈਏ।
ਹੂੰ ਹੂੰ।
ਉਹ ਕਹਿੰਦਾ ਕਿਹੜੀ ਬੁੱਕ? ਤਾਂ ਤੇਰੀ ਮਕਾਨ 'ਤੇ ਲਾਤੀ ਸੀ ਮੈਂ।
ਆਹ ਇਹਦੀ ਵਰਡਿੰਗ ਪਿਓਰ ਵਰਡਿੰਗ। ਉਹ ਤਾਂ ਕਹਿੰਦੇ ਤੇਰੀ ਮਕਾਨ ਤੇ ਲੱਤ।
ਹੂੰ।
ਮੈਂ ਕਿਹਾ ਉਹ ਕੀ ਹੁੰਦੀ ਆ ਮਕਾਨ ਤੇ ਲੱਤ? ਫਿਰ ਮੈਂ ਫਿਰ ਮੈਂ ਕਿਹਾ ਫਿਰ ਇੱਥੋਂ ਵਿੱਚ ਵਿੱਚ ਇਹਨੂੰ ਮੈਂ ਕਿਹਾ ਉਹ ਚੰਗੀ ਗੱਲ ਕਰ ਵੀ ਤੂੰ ਪੈਸੇ ਤਾਂ ਉਹਨੂੰ ਕਰਾ ਲਈਏ, ਮਤਲਬ ਐਕਟਿਵ ਕਰ ਲਈਏ, ਡੀਐਕਟਿਵ ਹੋਈ ਹੋਣੀ ਆ।
ਹਾਂਜੀ ਹਾਂਜੀ।
ਫਿਰ ਪਹਿਲਾਂ ਤਾਂ ਉਹਦੇ ਘਰ ਆਈ, ਕਹਿੰਦੀ ਚੱਲ ਬੁੱਕ ਲਿਆ ਕੇ ਦੇ ਦੇ। ਲਿਆ ਕੇ ਬੁੱਕ ਦੇ ਦਿੱਤੀ, ਉਹ ਤਾਂ ਸੱਤ ਹਜ਼ਾਰ ਰੁਪਈਆ ਤੇ ਬਾਜੂ ਲਾ ਕੇ। ਤੇ ਉਹ ਮੈਨੂੰ ਕਹਿੰਦਾ ਆਹ ਦੇਖ, ਕਹਿੰਦਾ ਆਹ ਬੱਚਾ ਸਾਰੇ ਤੂੰ ਕਢਾ ਕੇ ਖਾਈ ਜਾਂਦਾ।
ਸਾਰੇ ਕੱਢ ਕੇ ਖਾ ਗਿਆ।
ਉਹ ਮੈਂ ਕਿਹਾ ਮੈਂ ਤਾਂ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇੱਥੇ ਨਹੀਂ ਵੜਿਆ, ਇੰਡੀਆ 'ਚ ਨਹੀਂ। ਮੈਂ ਕਦੋਂ ਕਢਾ? ਮੈਂ ਕਦੇ ਛੇ ਦਾ ਚੌਦਾਂ ਪੰਦਰਾਂ ਸੋਲਾਂ 'ਚ ਕਢਾਏ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ। ਉਹਦੀ ਵਾਈਫ ਬੈਠੀ ਤੇ ਉਹ ਲੱਗ ਪਈ ਸਿਰ 'ਤੇ ਹੱਥ ਮਾ ਇਹ ਇੱਥੇ ਕਰਕੇ ਤਾਂ ਮੈਂ ਰੋਂਦੀ ਹੈ, ਨਾਲੇ ਚੋਰੀ ਕਰਦਾ। ਮੇਰੇ ਵੱਲ ਦੀ ਹੋ ਗਈ, ਰੋਣ ਲੱਗ ਪਈ। ਕਹਿੰਦੀ ਕਿਉਂ ਪੈਸੇ ਕਢਾਏ, ਕਿਉਂ ਇੱਦਾਂ ਚੋਰੀਆਂ ਕਰਦਾ ਇਹਦੀਆਂ? ਤੇ ਮੁੜ ਕੇ ਉਹ ਬੁੱਕ ਵੀ ਮੈਂ ਦੇ ਦਿੱਤੀ। ਮੈਂ ਇਹਨੂੰ ਸੱਤ ਹਜ਼ਾਰ ਕਰਨ ਤੋਂ ਵੀ ਰੱਖ ਲਾ ਪੈਸੇ। ਹੁਣ ਉਹ ਵੀ ਨਹੀਂ ਦਿੰਦਾ ਪੈਸੇ।
ਇਸ ਸੰਬੰਧੀ ਤੁਸੀਂ ਵੀ ਕੋਈ ਕੰਪਲੇਂਟ ਦਰਜ ਕਰਾਈ?
ਮੈਂ ਕੋਈ ਕੰਪਲੇਨ ਨਹੀਂ ਕੀਤੀ। ਮੈਂ ਮੈਂ ਕਿਹਾ ਮੈਂ ਤਾਂ ਕਿ ਪੈਸੇ ਹੀ ਦੋ ਲੱਖ ਹੀ ਹੁੰਦਾ ਮੇਰੇ, ਉਹ ਵੀ ਖਾ ਕੇ ਬੈਠਾ।
ਤੁਹਾਡੀ ਨਹੀਂ, ਹੁਣ ਜੋ ਤੁਹਾਡਾ ਝਗੜਾ, ਇਸ ਸੰਬੰਧੀ ਤੁਸੀਂ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਕਿ ਨਹੀਂ?
ਮੈਂ ਪੁਲਿਸ ਨੂੰ ਉੱਦਾਂ ਕਹਿੰਦਾ ਸੀ, ਮੈਂ ਕਿਹਾ ਇਹ ਮੇਰੀ ਜਗ੍ਹਾ ਨੇ ਹਮ ਕੀਤੀ।
ਹਾਂਜੀ, ਕੀਤੀ ਆ।
ਮੈਂ ਕਿਹਾ ਮੇਰੀ ਜਗ੍ਹਾ ਨਹੀਂ ਦਿੰਦਾ, ਤੁਸੀਂ ਮੇਰੀ ਜਗ੍ਹਾ ਲੈ ਕੇ ਦਿਓ, ਮੈਂ ਐਨ ਆਰ ਆਈ ਹਾਂ।
ਜਗ੍ਹਾ ਨਹੀਂ ਦਿੰਦੇ। ਹਾਂਜੀ
ਕੰਪਲੇਂਟ ਕੀਤੀ ਹੈ ਤੁਸੀਂ?
ਹਾਂਜੀ।
ਹਾਂਜੀ, ਐਸ ਐਸ ਪੀ ਦੇ ਦਫ਼ਤਰ ਤੇ ਕੰਪਲੀਟ ਕੀਤੀ ਹੈ।
ਤੇ ਇਹ ਕਹਿੰਦਾ ਇਹ ਕਹਿੰਦਾ ਮੈਂ ਵੀ ਐਨ ਆਰ। ਉਹ ਮੈਂ ਕਿਹਾ ਤੂੰ ਉੱਥੇ ਚਾਰ ਕੁ ਮਹੀਨੇ ਲਿਜਾਣਾ ਨਿਆਣੇ, ਮੈਂ ਤੂੰ ਐਨ ਆਰ ਆਈ ਕਿੱਥੋਂ ਹੋ ਗਿਆ? ਇੰਡੀਅਨ ਪਾਸਪੋਰਟ ਤੇਰਾ, ਇੱਥੇ ਨੌਕਰੀ ਕਰਦਾ, ਹਾਲੇ ਤੂੰ ਇੱਥੇ ਤੁਰਿਆ ਰਹਿਣਾ, ਤੂੰ ਐਨ ਆਰ ਆਈ ਕਿੱਦਾਂ ਹੋ ਗਿਆ?
ਇਹ ਮਤਲਬ ਕਿੰਨੀ ਕੁ ਦੇਰ ਬਾਹਰ ਰਿਹਾ ਰਿਹਾ ਜੀ?
ਇਹ ਕਿਤੇ ਕਿਤੇ ਜਾਂਦਾ ਹੁੰਦਾ, ਛੇ ਕੁ ਮਹੀਨੇ ਆਉਣਾ ਫਿਰ।
ਪੱਕਾ ਪੱਕਾ ਹੈ ਜੀ?
ਪਤਾ ਨਹੀਂ, ਮੈਂ ਪੱਕਾ ਨਹੀਂ ਹੋਣਾ। ਉਹ ਨਿਆਣੇ ਜਦੋਂ ਨਿਆ ਨਿਆਣਿਆਂ ਸੱਦਿਆ ਤੇ ਇਹਨੂੰ ਇਹਨੂੰ ਮਿਲਦਾ ਮੁਲਦਾ ਉੱਥੇ ਕੋਈ ਨਹੀਂ, ਪੱਕਾ ਨੀਗਾ।
ਹੁਣ ਛੇ ਕੁ ਮਹੀਨੇ ਬਾਅਦ ਜਾਂਦਾ ਹਾਂਜੀ। ਹਾਂਜੀ, ਪੈਨਸ਼ਨ ਪੁਨਸ਼ਨ ਨਹੀਂ ਮਿਲਦੀ?
ਜਿੱਦਾਂ ਉੱਥੇ ਜਾ ਨਹੀਂ, ਪੈਨਸ਼ਨ ਪੁੰਸ਼ਨ ਨਹੀਂ ਇਹਨੂੰ ਮਿਲਣੀ।
ਹਾਂਜੀ। ਠੀਕ।
ਇਹ ਤਾਂ ਉੱਦਾਂ ਜਾਂਦਾ ਜਦੋਂ ਸਪਾਂਸਰ ਕਰ ਦਿੰਦੇ ਆ, ਕੰਮ ਨਹੀਂ ਕਰਦਾ ਉੱਥੇ, ਉੱਥੇ ਰਹਿੰਦਾ ਉਹ।
ਹਾਂਜੀ।
ਜਦੋਂ ਉਹ ਗਾਲਾਂ ਕੱਢਦੇ ਇੱਥੇ ਆਉਂਦਾ, ਨਿਆਣੇ ਬਹੁਤ ਹੇਟ ਕਰਦੇ ਇਹਨੂੰ, ਇਹਦੇ ਪੋਤੇ ਪੋਤੀਆਂ ਵੀ। ਇਹਨੂੰ ਘਰੋਂ ਬਾਹਰ ਕੱਢਣ ਦੇ, ਛੋਟਾ ਘਰੋਂ ਹੀ ਬਾਹਰ ਕੱਢਦਾ ਇਹਨੂੰ, ਗਾਲਾਂ ਉੱਥੇ ਵੀ ਕੱਢਦਾ ਨਾ।
ਤੁਹਾਡੀ ਅੰਕਲ ਜੀ ਹੁਣ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਆ ਜੀ?
ਐਨ ਆਰ I ਦੇ
ਮੇਰੀ ਇਹ ਮੈਂ ਕਿਹਾ ਮੈਨੂੰ ਮੇਰਾ ਹੱਕ ਦਿੱਤਾ ਜਾਵੇ, ਮੇਰੀ ਅੱਧੀ ਜਗ੍ਹਾ ਦਿੱਤੀ ਜਾਵੇ।
ਹਾਂ, ਤੇ ਤੁਹਾਡੇ ਨਾਲ ਜ਼ਿਆਦਤੀ ਕਰਦਾ, ਧੱਕੇਸ਼ਾਹੀ ਕਰਦਾ।
ਜ਼ਿਆਦੇ ਕਦਮ। ਹਾਂ ਹਾਂਜੀ ਹਾਂਜੀ ਮੈਨੂੰ ਮੇਰਾ ਮੈਨੂੰ ਜਗ੍ਹਾ ਦੇ ਅੱਧ ਮੇਰਾ ਦੇ ਦੇਵੇ, ਮੈਂ ਘਰ ਬਣਾ ਕੇ ਮੈਂ ਵੀ ਸਰਖਰੂ ਹਾਂ, ਇਹ ਵੀ ਮੈਂ ਤਾਂ ਇੱਧਰ।
ਜੋ ਬਣਦੀ ਕਾਨੂੰਨੀ ਕਾਰਵਾਈ ਆ, ਇਹਦੇ ਖਿਲਾਫ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ ਇਹਦੇ ਖਿਲਾਫ ਉਹ ਉਹ ਹਾਂਜੀ ਗੁੰਮਰਾਹ ਕਰ ਰਿਹਾ ਪੁਲਿਸ ਤੋਂ।
ਉਲਟਾ ਪੁਲਿਸ ਨੂੰ ਉਹ ਗੁੰਮਰਾਹ ਕਰਦਾ ਆ। ਹਾਂ,
ਹਾਂਜੀ। ਤੇ ਮੈਨੂੰ ਅੱਧਾ ਮੈਂ ਤਾਂ ਹੁਣ ਫਿਰ ਇਹ- ਇਹਦੇ ਹੁੰਦੇ ਤੇ ਫਿਰ ਤੁਹਾਡੇ ਰਿਸ਼ਤੇਦਾਰ ਆਏ, ਉਹ ਕਹਿੰਦੇ ਚੱਲ ਇਹ ਪਾਗਲ ਬੰਦਾ, ਤੂੰ ਥੋੜ੍ਹਾ ਜਿਹਾ ਜਾਦੂ ਛੱਡ ਦੇ। ਮੈਂ ਕਿਹਾ ਕੋਈ ਨਹੀਂ। ਉਹ ਨਿਸ਼ਾਨੀਆਂ ਲਾ ਗਏ, ਕਹਿੰਦੇ ਇੱਥੇ ਕੰਧ ਬਣੇ, ਇਹ ਵੀ ਇੱਥੇ ਸੀ, ਵਾਈਫ ਇਹਦੀ ਇੱਥੇ ਸੀ। ਨਿਸ਼ਾ- ਕਹਿੰਦੇ ਇੱਦਾਂ ਕਰ। ਮੈਂ ਕਿਹਾ ਚਲ ਜੇ ਉਹ ਕਹਿੰਦੇ ਅਸੀਂ ਤੂੰ ਤਾਂ ਮੰਨਦਾ ਤੂੰ ਚੱਲ ਤੈਨੂੰ ਥੋੜ੍ਹਾ ਘੱਟ ਮੰਨ ਜਾ। ਮੈਂ ਕਿਹਾ ਕੋਈ ਨਹੀਂ, ਜਿੱਦਾਂ ਤੁਸੀਂ ਕਰਦੇ ਮੈਨੂੰ ਮਨਜ਼ੂਰ ਆ। ਇਹ ਵੀ ਮੰਨ ਗਿਆ। ਉਹ ਤੇ ਬਾਅਦ ਦੇ ਵਿੱਚ ਹੁਣ ਜਦੋਂ ਇੱਥੇ ਸੀਗਾ ਸੀ ਇੱਟਾਂ ਢਾਈਆਂ, ਜਦੋਂ ਇੱਟ ਮੈਂ ਕਿਹਾ ਨਹੀਂ ਹੋਰ ਛੱਡ ਦਿਓ, ਨੌ ਫੁੱਟ ਹੋਰ ਜਗ੍ਹਾ ਉੱਥੋਂ ਜੇ ਨੌ ਫੁੱਟ ਇੱਧਰੋਂ।
ਤੁਸੀਂ ਤਾਂ ਮਤਲਬ ਹਰ ਤਰ੍ਹਾਂ ਐਗਰੀ ਆ, ਪਰ ਉਹ ਫਿਰ ਵੀ ਕਿਸੇ ਪਾਸੇ ਨਹੀਂ।
ਹਾਂ ਹਾਂਜੀ ਹਾਂਜੀ ਜਿਹੜੇ ਰਿਸ਼ਤੇ ਜਿਹੜੇ ਰਿਸ਼ਤਾ ਨਿਸ਼ਾਨੀਆਂ ਲਾ ਕੇ ਮੈਂ ਉੱਥੋਂ ਵੀ ਨੌ ਫੁੱਟ ਇੱਧਰ ਨੂੰ ਕਰਤੇ। ਮੈਂ ਕਿਹਾ ਬਥੇਰੀ ਜਗ੍ਹਾ ਘਰ ਹੀ ਬਣਾਉਣਾ। ਮੈਂ ਉਹ ਕਹਿੰਦੇ ਗੇਟ ਇਹਨੂੰ ਨਹੀਂ ਦੇਣਾ। ਮੈਂ ਕਹਿੰਦਾ ਗੇਟ ਵੀ ਦੇਣਾ। ਮੈਂ ਕਿਹਾ ਇੱਥੇ ਗੇਟ ਮੈਂ ਬਣਾਉ, ਬਹੁਤ ਜਗ੍ਹਾ ਕੰਧ ਹੈ, ਇਹਦਾ ਗੇਟ ਹੈ, ਦੋ ਗੇਟ ਮੈਂ ਕੁਦਰਤ ਤੇ ਕਿੱਧਰ ਬਣਾ। ਮੈਂ ਇੰਨਾ ਵੀ ਛੱਡਿਆ। ਉਹ ਹੁਣ ਕੰਧ ਪਿਛਲੀ ਤੇ ਹੋ ਗਈ ਤੇ ਹੁੰਦੇ ਤੇ ਕੋਈ ਆ। ਹਾਂ ਜਿਹੜੀ ਮੂਹਰੇ ਕਰਨ ਲੱਗੇ ਤੇ ਫੋਨ ਪਤਾ ਉੱਥੋਂ ਗਿਆ।
ਹੁਣ ਜਿੱਦਾਂ ਪੁਲਿਸ ਨੇ ਕੰਮ ਬੰਦ ਕਰਾਇਆ ਜੀ, ਤੁਹਾਡੇ ਕੋਲ ਟਾਈਮ ਦਿੱਤਾ ਉਹਨੇ?
ਹਾਂਜੀ। ਨਹੀਂ, ਕੋਈ ਟਾਈਮ ਨਹੀਂ। ਤੇ ਕਹਿੰਦੇ ਕੰਮ ਬੰਦ ਕਰ ਦਿਓ, ਕੰਪਲੇਂਟ ਕਰਦਾ ਸਾਨੂੰ। ਤੇ ਉਹ ਉਹ ਕੈਮਰੇ ਵੀ ਦੇਖੀ ਜਾਂਦਾ। ਤੇ ਹੁਣ ਇੱਥੇ ਦੇਖਾਂਗੇ, ਹੁਣ ਉਹਨੂੰ ਪਤਾ ਕਿ ਮੈਂ ਹੁਣ ਚੱਲ ਜਾਣਾ ਅੱਜ।
ਸਾਡੇ ਨਾਲ ਧੱਕਾ ਹੋਈ ਜਾਂਦਾ ਜੀ।
ਇਹਨਾਂ ਤੱਕ ਕੋਈ ਮੇਰੇ ਉਹਨੂੰ ਪਤਾ ਸੀ ਅੱਜ ਨੂੰ ਤਾਂ ਕੰਪਲੇਂਟ ਅੱਜ ਕੀਤੀ ਹੈ। ਉਹਨੂੰ ਪਤਾ ਤੇ ਅੱਜ ਮੈਂ ਮੁੜ ਜਾਣਾ। ਇੱਕ ਦਿਨ ਪਹਿਲਾਂ ਕਿਤੇ ਮੈਂ ਨਾ ਕੁਛ ਕਾਰਵਾਈ ਕਰ ਤੂੰ, ਮੈਂ ਕੀ ਕਰ ਦੂੰ, ਮੈਂ ਚੱਲ ਜਾਣਾ ਬਾਹਰ। ਤੇ ਉੱਥੇ ਕੰਮ ਰੋਕਤਾ, ਮੈਂ ਕੰਧ ਕਰ ਦਵਾਂ। ਮੈਂ ਮੈਂ ਕਿੱਦਾਂ ਕੰਧ ਕਰੂੰ, ਮੈਂ ਤਾਂ ਚੱਲ ਜਾਣਾ ਬਾਹਰ।
ਉਹਨੂੰ ਪਤਾ ਸਾਰਾ, ਉਹ ਕਰਦਾ ਇੱਦਾਂ ਸੋਚ ਕੇ ਕਰਦਾ।
ਹਰਾਸਮੈਂਟ ਤੁਹਾਡੀ ਕਰ ਰਿਹਾ, ਤੁਹਾਡੀ ਜਾਣ ਬੁੱਝ ਕੇ ਹਰਾਸਮੈਂਟ ਕਰ ਰਿਹਾ, ਹਰਾਸਮੈਂਟ ਕਰ ਰਿਹਾ ਆ।
ਹਾਂਜੀ ਹਾਂ, ਜਾਣ ਕੇ ਹਰਾਸਮੈਂਟ ਕਰ ਰਿਹਾ। ਹਾਂਜੀ, ਉਹਨੂੰ ਪਤਾ ਇਹਨੇ ਤਾਂ ਚੱਲ ਜਾਣਾ, ਕੰਧ ਇੱਦਾਂ ਰਹੂਗੀ। ਮੁੜ ਤੋਂ ਮੇਰੇ ਗਏ ਤੋਂ ਬਾਅਦ ਆ ਕੇ ਨਾ ਉਹਨੂੰ ਢਾਹ ਢੂਹ ਦੇਣੀ ਸਾਡੀ। ਤੁਹਾਨੂੰ ਪਤਾ ਉਹ ਕਰਦਾ ਕਿੱਦਾਂ ਦਾ, ਹੁਣ ਢਾਹ ਢੂ ਕੇ।
ਜੇ ਢਾਊਗਾ ਤਾਂ ਉਹ ਜ਼ਿੰਮੇਵਾਰ ਹੋਊਗਾ ਉਹ।
ਪਰਚਾ ਹੋਊਗਾ ਜੀ ਉੱਤੇ।
ਹਾਂਜੀ ਹਾਂਜੀ, ਪਤਾ ਨਹੀਂ ਕੀ ਕਰ, ਮੈਨੂੰ ਕਾਨੂੰਨ ਦਾ ਨਹੀਂ ਇੱਥੇ ਦਾ ਪਤਾ ਕਿ ਮੈਂ ਸਾਰੀ ਉਮਰ ਤੋਂ ਉੱਥੇ ਹੀ ਰਿਹਾ।
ਹਾਂਜੀ, ਉਹ ਜ਼ਿੰਮੇਵਾਰ ਹੋਊਗਾ ਜੀ। ਜੇ ਹੁਣ ਸਾਡੀ ਕੰਧ 'ਤੇ ਜਾਂ ਸਾਡੇ ਕੋਈ ਥਾਂ ਦਾ ਨੁਕਸਾਨ ਜੋ ਕਰੂਗਾ ਤਾਂ ਉਹ ਜ਼ਿੰਮੇਵਾਰ ਹੋਊਗਾ ਜੀ ਹੁਣ।
ਜੇ ਉਹ ਤਾਂ ਹੱਥ ਲਾਉਂਦਾ ਨਾ, ਹੁਣ ਤੁਹਾਡੀ ਕੰਧ ਤਾਂ ਉੱਤੇ ਨੀਂਹ ਤਾਂ ਹੋ ਹੀ ਗਈ ਆ,
ਹਾਂਜੀ ਹਾਂਜੀ, ਮੈਂ
ਹਾਂਜੀ ਹਾਂਜੀ ਹਾਂਜੀ
ਜੇ ਉਹ ਲਾਉਂਦਾ ਤਾਂ ਉਹ ਫਿਰ ਗੈਰ ਕਾਨੂੰਨੀ ਆ ਜੀ, ਉਹ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ
ਹਾਂਜੀ ਅੱਛਾ
ਹਾਂਜੀ ਹਾਂਜੀ।
ਹਾਂ, ਬੰਦੇ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ।
ਹਾਂਜੀ, ਉਹ ਗੁੰਮਰਾਹ ਕਰ ਰਿਹਾ ਪਿੰਡ ਦੀ ਪੰਚਾਇਤ ਨੂੰ ਵੀ।
ਠੀਕ ਹੈ ਜੀ, ਸਤਿ ਸ਼੍ਰੀ
ਹੁਣ ਪੰਚਾਇਤ ਨੂੰ ਨਹੀਂ ਗੁੰਮਰਾਹ, ਪੰਚਾਇਤ ਨੂੰ ਪਤਾ ਹੈ। ਇੱਕ
ਐਨ ਆਰ ਆਈ ਹੁੰਦੇ ਹੋਏ ਵੀ ਇਹਨਾਂ ਨੂੰ ਜੀ ਇਹ ਬਹੁਤ ਪਰੇਸ਼ਾਨ ਕੀਤਾ ਇਹਨਾਂ ਨੂੰ ਵੀ।
ਇੱਕ ਜਿਹੜਾ ਉਹਦੀ ਜ਼ਮੀਨ ਪਾਉਂਦਾ ਉਹਦੇ ਥਰੂ ਨਾ ਹੁਣ ਪਰਚੇ ਪੁਰਚੇ ਦੇ ਰਿਹਾ ਮੈਨੂੰ, ਪਰਚੇ ਪਤਾ ਕੀ ਕੰਪਲੇਂਟਾਂ ਕਰ ਰਿਹਾ, ਜਿਹਦਾ ਕੋਈ ਮਤਲਬ ਨਹੀਂ, ਹੱਕ ਨਹੀਂ ਬਣਦਾ।
ਹਰਾਸ ਹੀ ਕਰ ਰਿਹਾ ਤੁਹਾਨੂੰ।
ਰਾਤ ਕਰ ਰਿਹਾ।
ਹਾਂਜੀ,
ਹਾਂਜੀ, thank you ਜੀ।
ਠੀਕ ਹੈ ਅੰਕਲ ਜੀ, ਸਤਿ ਸ਼੍ਰੀ
ਠੀਕ ਹੈ।
ਅਕਾਲ।
ਇਹ ਰੱਖ ਲਓ ਜਾਂ ਆਹ ਰੱਖ ਲਓ, ਤੁਹਾਨੂੰ ਜਿੱਦਾਂ ਮਰਜ਼ੀ ਦੇ ਦਿਓ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਭਰਾ Balwinder Singh, ਜੋ ਕਿ ਕੈਨੇਡਾ ਤੋਂ, ਸੌਰੀ, ਇੰਗਲੈਂਡ ਤੋਂ ਆਇਆ, ਪਿਛਲੀ ਵਾਰੀ ਆਇਆ ਤਾਂ ਉਸਨੇ ਅਸੀਂ ਪੁਰਾਣੇ ਘਰ ਦੀਆਂ, ਜਿਹੜਾ ਸਾਡਾ ਸਾਂਝਾ ਘਰ ਸੀ, ਉਹਦੀਆਂ ਚਾਬੀਆਂ ਉਹਨੂੰ ਦੇ ਦਿੱਤੀਆਂ। ਉਹ ਉੱਥੇ ਰਹਿਣ ਲੱਗ ਪਿਆ। ਸਾਰਾ ਸਾਡਾ ਸਾਰਾ ਸਮਾਨ ਉੱਥੇ ਪਿਆ ਸੀ। ਅਸੀਂ ਫਿਰ ਵੀ ਪਰਵਾਹ ਨਹੀਂ ਕੀਤੀ ਵੀ ਚਲੋ ਕੋਈ ਗੱਲ ਨਹੀਂ। ਅਸੀਂ ਬਾਹਰ ਆ ਕੇ ਸ਼ੈੱਡ ਦੇ ਵਿੱਚ ਸੌਣ ਲੱਗ ਪਏ, ਜਿਹੜੀ ਕਿ ਸਾਡੀ ਸ਼ੈੱਡ ਅਸੀਂ ਖੇਤੀਬਾੜੀ ਵਾਸਤੇ ਬਣਾਈ ਹੋਈ ਸੀਗੀ। ਉਸ ਤੋਂ ਬਾਅਦ ਫਿਰ ਇਹ ਚਲਾ ਗਿਆ ਦੁਬਾਰਾ ਇੰਗਲੈਂਡ, ਘਰ ਨੂੰ ਜਿੰਦੇ ਲਾ ਕੇ ਚਲਾ ਗਿਆ। ਅਸੀਂ ਫਿਰ ਵੀ ਉੱਥੇ ਰਹੇ। ਫਿਰ ਦੁਬਾਰਾ ਆ ਗਿਆ। ਆਉਣ ਤੋਂ ਬਾਅਦ ਇਹ ਸਾਨੂੰ ਧਮਕੀਆਂ ਦੇਣ ਲੱਗ ਪਿਆ ਕਿ ਮੈਂ ਬੁਲਡੋਜ਼ਰ ਲੈ ਕੇ ਸਾਰੇ ਤੁਹਾਡੇ ਢਾਹ ਦੇਣੇ ਆ, ਮੈਂ ਇੱਥੇ ਆਹ ਕਰਨਾ, ਮੈਂ ਆਹ ਕਰਨਾ। ਜਦ ਕਿ ਜਿਹੜਾ ਬਾਹਰ ਚਾਰ ਕਨਾਲੀ ਥਾਂ ਹੈ, ਉਹ ਖੇਤਾਂ ਦੇ ਵਿੱਚ ਅਸੀਂ ਬਣਾਇਆ ਸੀਗਾ, ਪਰ ਇਹਨੂੰ ਉਹਨੇ ਖੇਤਾਂ ਦਾ ਬਾਹਰ ਮੋਟਰਾਂ ਤੇ ਇਹਨੂੰ ਜਗ੍ਹਾ ਦੇ ਦਿੱਤੀ ਉਹਦੇ ਬਦਲੇ 'ਚ। ਹੁਣ ਜਦੋਂ ਅਸੀਂ ਆਉਣਾ ਸੀਗਾ ਤੇ ਇਸਨੇ ਅਸੀਂ ਅਠਾਈ ਤਰੀਕ ਮਾਰਚ ਦੇ ਮਹੀਨੇ 'ਚ ਆਏ ਇੱਥੇ ਨੇ, ਅਠਾਈ ਅਪ੍ਰੈਲ ਦੇ, ਤੇ ਇਹਨੇ ਮਗਰੋਂ ਸਾਡੇ ਇੱਟਾਂ ਸਟਾ ਕੇ ਉੱਥੇ ਜਿਹੜਾ ਪੁਰਾਣਾ ਘਰ ਸੀ ਉਹਦੀ ਵੀ ਸੈਪਰੇਸ਼ਨ ਉੱਤੇ ਕੰਧ ਬਣਾਤੀ। ਉਸ ਤੋਂ ਬਾਅਦ ਇਸਨੇ ਸਾਡਾ ਜਿਹੜਾ ਬੰਦਾ ਉੱਥੇ ਰੱਖਿਆ ਸੀ ਨੇਸ਼ੋ, ਉਹਨੂੰ ਉਹ ਤੋਂ ਚਾਬੀਆਂ ਮੰਗੀਆਂ, ਕਿਉਂਕਿ ਅਸੀਂ ਉਹਨੂੰ ਜ਼ਿੰਮੇਵਾਰੀ ਦੇ ਕੇ ਗਏ ਸੀਗੇ ਵੀ ਇਹ ਚਾਬੀਆਂ ਤੂੰ ਰੱਖਣੀਆਂ ਦੀ ਸਾਂਭ ਸੰਭਾਲ ਤੂੰ ਕਰਨੀ ਹੈ। ਉਸਨੇ ਚਾਬੀਆਂ ਨਹੀਂ ਦਿੱਤੀਆਂ। ਇਸਨੇ ਕੀ ਕੀਤਾ, ਉਥੋਂ ਸਾਰੇ ਜਿਹੜੇ ਜਿੰਦੇ ਸੀ ਸਾਡੇ ਤੋੜ ਕੇ ਅੰਦਰ ਵੜ ਕੇ ਉੱਥੇ ਕੀਤਾ ਕੀ, ਇਹਨੇ ਕੰਧਾਂ ਬਣਾਉਣੀਆਂ ਸ਼ੁਰੂ ਕਰਤੀਆਂ, ਨੀਹਾਂ ਪੱਟਣੀਆਂ ਸ਼ੁਰੂ ਕਰਤੀਆਂ, ਜਦ ਕਿ ਸਾਡੀ ਰਸੋਈ ਪਹਿਲਾਂ ਦੀ ਬਣੀ ਹੋਈ ਸੀ ਉੱਥੇ, ਹਾਲੇ ਵੀ ਉਦਾਂ ਹੀ ਇਹਨੇ ਟੋਏ ਪੱਟ ਦਿੱਤੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਵੇ। ਮੈਂ ਬਹੁਤ ਮੈਂਟਲ ਹੋ ਗਿਆ ਉਦਣ ਦਾ, ਜਿੱਦਣ ਦਾ ਆ ਕੇ ਦੇਖ ਕੇ। ਕੈਮਰੇ ਵੀ ਇਹਨੇ ਲਾਹ ਕੇ ਸਾਡਾ ਰੱਖ ਲਿਆ ਵੀ ਇਹਨਾਂ ਨੂੰ ਪਤਾ ਨਾ ਲੱਗੇ ਕਿਤੇ। ਮੈਂ ਵੀ ਆਰਮੀ ਦੇ ਵਿੱਚ ਨੌਕਰੀ ਕੀਤੀ ਆ, ਪਰ ਮੈਂ ਇਦਾਂ ਦਾ ਦੁੱਖ ਨਹੀਂ ਕਦੀ ਸਹਾਰਿਆ। ਮੈਂ ਬਹੁਤ ਤੰਗ ਆ ਇਹਦੇ ਕੋਲੋਂ। ਮੈਂ ਜੇ ਇਹ ਇਦਾਂ ਕਰਨ ਲੱਗਾ ਤੇ ਮੈਂ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾਊਂਗਾ, ਔਰ ਜੇ ਮੈਨੂੰ ਕੋਈ ਸਰੀਰ ਤੌਰ ਤੇ ਨੁਕਸਾਨ ਹੋ ਗਿਆ ਤੇ ਇਹ ਬਲਵਿੰਦਰ ਸਿੰਘ ਹੀ ਉਹਦਾ ਜ਼ਿੰਮੇਵਾਰ ਹੋਊਗਾ, ਕਿਉਂਕਿ ਮੈਨੂੰ ਬਹੁਤ ਇਹਨੇ ਪਰੇਸ਼ਾਨ ਕੀਤਾ ਹੈ। ਇੱਥੇ ਆ ਕੇ ਵੀ ਜਦੋਂ ਮੈਂ ਕੈਮਰੇ 'ਚ ਦੇਖਦਾ ਤਾਂ ਮੇਰਾ ਮਨ ਖਰਾਬ ਹੁੰਦਾ ਕਿ ਮੈਂ ਇੰਨੀ ਮਿਹਨਤ ਕੀਤੀ, ਮੇਰੇ ਬੱਚਿਆਂ ਨੇ ਇੰਨੀ ਮਿਹਨਤ ਕੀਤੀ ਤੇ ਉਹ ਬਣਾਇਆ ਔਰ ਇਹ ਢਾਉਣ ਤੇ ਹੋ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।